ਸਤਿ ਸ਼੍ਰੀ ਅਕਾਲ, vaid Charan Kamal Singh, Old Ayurveda Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਤੇ ਪਹਿਲਾਂ ਵੀ ਮੈਂ ਵੀਡੀਓ ਪਾਈਆਂ ਨੇ ਕਈ, ਅੱਖਾਂ ਦੀ ਦਵਾਈ ਜਿਹੜੀ ਆਪਾਂ ਫ੍ਰੀ ਵੰਡਦੇ ਆ, ਉਹਦੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਰਿਜ਼ਲਟ ਮਿਲ ਰਹੇ ਨੇ ਸਾਰਿਆਂ ਨੂੰ ਤੇ ਐਨਕਾਂ ਉਤਰ ਰਹੀਆਂ ਨੇ। ਤੇ ਜਿਵੇਂ ਕਹਿੰਦੇ ਆ ਵੀ ਆਯੁਰਵੇਦ ਦੀ ਕਿਰਪਾ, ਮਹਾਂਪੁਰਸ਼ਾਂ ਦੀ ਕਿਰਪਾ। ਤੇ ਜਿਹੜੀ ਇਹ ਆਈ ਡ੍ਰੌਪ ਬਣਾਉਣੇ ਅਸੀਂ ਜੜੀ ਬੂਟੀਆਂ ਦਾ ਅਰਕ ਤਿਆਰ ਕਰਕੇ ਇਹ ਆਪਾਂ ਡ੍ਰੌਪਰ ਦੇ ਵਿੱਚ ਭਰਦੇ ਹਾਂ। ਜੜੀ ਬੂਟੀਆਂ ਦਾ ਅਰਕ ਜਿਵੇਂ ਇਹਦੇ ਵਿੱਚ ਪੁਨਰਵਾ ਪੈਂਦੀ ਹੈ, ਗਲੋਏ ਪੈਂਦੀ ਹੈ, ਨਿੰਮ ਪੈਂਦਾ, ਗੁਲਾਬ ਦੇ ਫੁੱਲ, ਸੌਂਫ, ਤ੍ਰਿਫਲਾ, ਇਦਾਂ ਜੜੀ ਬੂਟੀਆਂ ਇਕੱਠੀਆਂ ਕਰਕੇ ਉਹਦਾ ਅਰਕ ਕੱਢ ਕੇ ਆਪਾਂ ਆਈ ਡ੍ਰੌਪ ਬਣਾਉਣੇ ਆ ਤੇ ਫ੍ਰੀ ਵੰਡਦੇ ਆ। ਇਹ ਸਾਡੇ ਪਹਿਲਾਂ ਤੋਂ ਮੇਰੇ ਪਿਤਾ ਜੀ ਫ੍ਰੀ ਵੰਡਦੇ, ਅਸੀਂ ਫ੍ਰੀ ਵੰਡਦੇ ਆ। ਸੋ ਇਦਾਂ ਹੀ ਮਹਾਂਪੁਰਸ਼ਾਂ ਦੀ ਕਿਰਪਾ ਇਹ ਸਾਡੀ ਸੇਵਾ ਚੱਲਦੀ ਰਹੇ, ਸਾਰੇ ਠੀਕ ਹੁੰਦੇ ਰਹਿਣ। ਤੇ ਭੈਣ ਜੀ ਆਏ ਨੇ, ਇਹਨਾਂ ਨੂੰ 3 ਨੰਬਰ ਲੱਗੀ ਹੋਈ ਸੀ ਐਨਕ ਤੇ 3 ਨੰਬਰ ਐਨਕ ਸੀ, ਇਹਨਾਂ ਨੇ ਤਕਰੀਬਨ ਇੱਕ ਡ੍ਰੌਪ ਪਾਇਆ ਤੇ ਕੀ ਇਹਨਾਂ ਨੂੰ ਲਾਭ ਮਿਲਿਆ ਇਹ ਆਪ ਦੱਸਣਗੇ ਤੇ ਕਿੰਨਾ ਕੁ ਇਹਨਾਂ ਨੂੰ ਫਾਇਦਾ ਹੋਇਆ। ਹਾਂਜੀ, ਤੁਸੀਂ ਦੱਸੋ ਵੀ ਕਿੰਨਾ ਕੁ ਤੁਹਾਨੂੰ ਫਾਇਦਾ ਹੋਇਆ।
ਸਤਿ ਸ਼੍ਰੀ ਅਕਾਲ। ਭਾਈ ਇੱਕ ਸੀਸੀ ਲੈ ਕੇ ਗਏ ਸੀ, ਜਾਣੀ ਦੀ ਇੱਕ ਮਹੀਨਾ ਹੋਇਆ ਜੀ ਪਾਉਂਦੇ ਨੂੰ, ਅੱਧਾ ਫਰਕ ਪੈ ਗਿਆ।
ਹਾਂਜੀ,
3 ਨੰਬਰ ਐਨਕ ਲੱਗੀ ਹੋਈ ਸੀਗੀ ਮੇਰੇ ਤੇ ਪਹਿਲਾਂ ਬਹੁਤ ਦਵਾਈਆਂ ਪਾਈਆਂ ਨੇ ਜੀ, ਕਿਤੋਂ ਆਰਾਮ ਨਹੀਂ ਆਇਆ ਹੈਗਾ।
ਠੀਕ ਹੈ ਜੀ,
ਤੇ ਹੁਣ ਇਹ ਦਵਾਈ ਪਾਉਣ ਨਾਲ ਜੀ ਇੱਕ ਮਹੀਨੇ ਦੇ ਵਿੱਚ ਮੈਨੂੰ ਜਾਣੀ ਦੀ ਰੁਪਈਏ ਚੋਂ 50 ਪੈਸਿਆਂ ਦਾ ਫਰਕ ਪੈ ਗਿਆ ਜੀ।
ਠੀਕ ਹੈ ਜੀ,
ਹੁਣ ਜਿਹੜਾ ਮੈਨੂੰ ਐ ਮੋਬਾਇਲ ਤੇ ਅੱਖਰ ਵੀ ਨਹੀਂ ਦਿਸਦੇ ਸੀਗੇ, ਚਸ਼ਮੇ ਲਾ ਕੇ ਦੇਖਦੀ ਸੀਗੀ, ਉਹ ਹੁਣ ਬਿਨਾਂ ਚਸ਼ਮਿਆਂ ਤੋਂ ਦੇਖ ਸਕਦੀ ਹਾਂ ਜੀ, ਨੰਬਰ ਲਾ ਸਕਦੇ ਬਿਨਾਂ ਚਸ਼ਮਿਆਂ ਤੋਂ ਮੋਬਾਇਲ ਤੇ।
ਠੀਕ ਹੈ ਜੀ। ਅੱਛਾ, ਬਿਨਾਂ ਐਨਕ ਤੋਂ ਹੁਣ ਤੁਸੀਂ ਮੋਬਾਈਲ 'ਤੇ ਵਧੀਆ ਦੇਖ ਲੈਣਾ ਸਾਰਾ, ਮਤਲਬ ਇੱਕ ਡਰੋਪਰ ਹੀ ਪਾਇਆ ਜੀ ਤੁਸੀਂ।
ਹਾਂਜੀ ਹਾਂਜੀ, ਵਧੀਆ ਦੇਖ ਸਕਦੀ ਹਾਂ ਜੀ। ਹਾਂਜੀ, ਇੱਕੋ ਹੀ ਪਾਏ ਜੀ।
ਠੀਕ ਹੈ ਜੀ। ਬਾਕੀ ਹੋਰ ਵੀ ਲੈ ਗਏ ਸੀ ਕਿਸੇ ਵਾਸਤੇ ਤੁਸੀਂ?
ਹੋਰ ਪਿੰਡ ਲੈ ਕੇ ਗਏ ਸੀਗੇ ਬੀਬੀ ਪਾਪਾ ਜੀ ਵਾਸਤੇ ਜੀ।
ਅੱਛਾ ਜੀ, ਮਾਤਾ ਜੀ ਵਾਸਤੇ, ਉਹਨਾਂ ਨੂੰ ਵੀ ਫਾਇਦਾ ਫਰਕ ਹੈ।
ਹਾਂਜੀ, ਪਾਈ ਜਾਂਦੇ, ਉਹਨਾਂ ਨੂੰ ਵੀ ਬਹੁਤ ਫਰਕ ਹੈ ਜੀ, ਕਹਿੰਦੇ ਠੀਕ ਆ।
ਠੀਕ ਹੈ ਜੀ।
ਹਾਂਜੀ, ਬਹੁਤ ਫਰਕ ਹੈ ਜਾਣੀ ਦੀ।
ਤੇ ਫ੍ਰੀ ਦਿੰਦੇ ਆਪਾਂ ਇਹ?
ਹਾਂਜੀ।
ਠੀਕ ਹੈ ਜੀ। ਅੱਖਾਂ ਦੀ ਦਵਾਈ ਇਹ ਬਿਲਕੁਲ ਫ੍ਰੀ ਦਿੰਦੇ ਆ, ਤੁਸੀਂ ਇੱਥੇ ਆ ਕੇ ਲੈ ਸਕਦੇ ਹੋ। ਐਤਵਾਰ, ਸੋਮਵਾਰ, ਸ਼ੁੱਕਰਵਾਰ 11 ਵਜੇ ਤੋਂ 4 ਵਜੇ ਤੱਕ ਹੁੰਦੇ ਆ। Dhuri ਆਪਣਾ ਹੈਗਾ malerkotla ਰੋਡ ਦੇ ਉੱਪਰ ਪੈਟਰੋਲ ਪੰਪ ਹੈ, ਫਲਾਈਓਵਰ ਦੇ ਨੇੜੇ, ਨਾਨਕਸਰ ਗੁਰਦੁਆਰਾ ਨੇੜੇ। ਉੱਥੇ ਨਾਨਕਸਰ ਗੁਰਦੁਆਰੇ ਦੇ ਨੇੜੇ ਪੈਟਰੋਲ ਪੰਪ ਹੈ, ਉਹਦੇ ਸਾਹਮਣੀ ਸਾਈਡ ਆਪਣਾ Old Ayurveda, Vaid Charan Kamal Old Ayurveda ਉੱਥੇ ਲਿਖਿਆ ਹੋਇਆ ਬੋਰਡ ਲੱਗਿਆ ਆਪਣਾ। ਐਡਰੈਸ ਨੂੰ ਚੰਗੀ ਤਰ੍ਹਾਂ ਪੜ੍ਹ ਕੇ, ਐਡਰੈਸ ਨੂੰ ਨਾਲ ਲੈ ਕੇ ਫਿਰ ਆਇਆ ਕਰੋ ਤੇ ਸਾਰਾ ਐਡਰੈਸ ਲਿਖਿਆ ਹੁੰਦਾ ਵੀਡੀਓ ਦੇ ਉੱਪਰ, ਧਿਆਨ ਨਾਲ ਦੇਖ ਕੇ ਪੜ੍ਹ ਕੇ ਫਿਰ ਆਇਆ ਕਰੋ। ਐਤਵਾਰ, ਸੋਮਵਾਰ, ਸ਼ੁੱਕਰਵਾਰ 11 ਤੋਂ 4 ਵਜੇ ਤੱਕ ਸਿਰਫ ਹੁੰਦੇ ਆ, ਇਹੀ ਦਿਨਾਂ 'ਚ ਦਵਾਈ ਮਿਲਦੀ ਆ। ਤੇ ਹੋਰ ਦਵਾਈ ਬੂਟੀ ਲੈਣੀ ਆ ਜਿਹਨੇ ਹੋਰ ਮਰੀਜ਼ ਆਉਂਦੇ ਨੇ ਉਹ ਵੀ ਇਹੀ ਦਿਨਾਂ 'ਚ ਆਉਣ। ਜੇ ਹੋਰ ਕੋਈ ਬਿਮਾਰੀ ਆ ਤੁਹਾਨੂੰ ਕਿਸੇ ਨੂੰ, ਕੋਈ ਪੇਟ ਦੀ ਵੀ ਸੰਗ੍ਰਹਿਣੀ ਜਾਂ ਬਵਾਸੀਰ, ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਆ, ਉਹ ਵੀ ਇਹੀ ਦਿਨਾਂ ਦੇ ਵਿੱਚ ਦਵਾਈ ਦਿੰਦੇ ਹਾਂ ਅਸੀਂ, ਐਤਵਾਰ, ਸ਼ੁੱਕਰਵਾਰ, ਸੋਮਵਾਰ। ਤੇ ਅੱਖਾਂ ਦੀ ਦਵਾਈ ਫ੍ਰੀ ਜਿਹੜੀ ਦਿੰਦੇ ਹਾਂ ਐਤਵਾਰ, ਸੋਮਵਾਰ, ਸ਼ੁੱਕਰਵਾਰ 11 ਤੋਂ 4 ਵਜੇ ਤੱਕ। ਤੇ ਲਾਭ ਉਠਾਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਕਿਸੇ ਦਾ ਫਾਇਦਾ ਹੋ ਸਕੇ। ਅੱਖਾਂ ਦੀ ਦਵਾਈ ਬਿਲਕੁਲ ਫ੍ਰੀ ਦਿੰਦੇ ਆ, ਆ ਕੇ ਤੁਸੀਂ ਲੈ ਸਕਦੇ ਹੋ। ਤੇ ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।